Sikh ਪੰਥ ਨੇ ਹਿੰਦੁਸਤਾਨ ਦੀ ਤਰੱਕੀ ਵਾਸਤੇ, ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਫਾਂਸੀਆਂ ਦੇ Sikh ਝੂਲੇ, ਕਾਲੇ ਪਾਣੀ ਵਰਗੀਆਂ ਜੇਲ੍ਹਾਂ ਕੱਟੀਆਂ, ਬਹੁਤ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਨੇ, ਘਰੋਂ ਬੇਘਰ ਹੋਏ, ਪਰ ਸਿੱਖਾਂ ਦੇ ਨਾਲ ਜ਼ੋਰ, ਜ਼ਬਰ, ਜ਼ੁਲਮ, ਜ਼ਿਆਦਤੀ ਦਾ ਦੌਰ ਕਿਤੇ ਵੀ ਥੰਮਣ ਦਾ ਨਾਂ ਨਹੀਂ ਲੈ ਰਿਹਾ। ਨਿਤ ਦਿਨ ਨਵੀਆਂ ਤੋਂ ਨਵੀਆਂ ਗੱਲਾਂ ਸੁਣਨ ਵਾਸਤੇ ਸਾਹਮਣੇ ਆਉਂਦੀਆਂ ਨੇ। ਕਿਤੇ ਸਿੱਖਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਕਿਤੇ ਸਿੱਖਾਂ ਨੂੰ ਕਕਾਰ ਪਾਉਣ ਤੋਂ ਵਰਜਿਤ ਕੀਤਾ ਜਾਂਦਾ ਹੈ। ਥਾਂ ਥਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਹੈ। ਪਰ ਦੁੱਖ ਹੈ ਕਿ ਹੁਣ ਤੱਕ ਕਿਸੇ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਬੇਅਦਬੀ ਦਾ ਸਾਜ਼ਿਸ਼ ਕਰਤਾ, ਕੋਈ ਦੋਸ਼ੀ ਹੈ, ਉਹ ਸਰਕਾਰਾਂ Sikh ਸੰਗਤਾਂ ਦੇ ਸਾਹਮਣੇ ਨਹੀਂ ਲਿਆ ਸਕੀਆਂ। ਜੇਕਰ ਸਰਕਾਰਾਂ ਨੇ ਆਪਣੇ ਇਸ ਰਵੱਈਏ ਨੂੰ ਨਾ ਬਦਲਿਆ ਤੇ ਫਿਰ ਖਾਲਸਾ ਪੰਥ ਨੂੰ ਇਹ ਸਾਰੇ ਫੈਸਲੇ ਆਪਣੇ ਤੌਰ ਤੇ ਕਰਨ ਵਾਸਤੇ ਮਜਬੂਰ ਹੋਣਾ ਪੈਣਾ। ਜਿਵੇਂ ਕਿ ਪਿਛਲੇ ਦਿਨੀ UP ਦੇ ਵਿੱਚ ਘਟਨਾ ਵਾਪਰੀ ਹੈ। ਦਾਸ 2 ਦਿਨ ਪਹਿਲਾਂ UP ਦੇ ਵਿੱਚ ਗੁਰਮਤਿ ਸਮਾਗਮ ਵਾਸਤੇ ਪਹੁੰਚਾ ਸੀ। ਉੱਥੋਂ ਦੀਆਂ ਸੰਗਤਾਂ ਨੇ ਦੱਸਿਆ ਕਿ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਹੈ ਕਿ ਪੂਰਨਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ Granthi Singh ਦੀ 13 ਸਾਲ ਦੀ ਬੱਚੀ, Granthi Singh ਸੋਦਾਰ ਰਹਿਰਾਸ ਸਾਹਿਬ ਦਾ ਸ਼ਾਇਦ ਪਾਠ ਕਰ ਰਹੇ ਸਨ ਤੇ ਉਹਨਾਂ ਦੀ 13 ਸਾਲ ਦੀ ਬੱਚੀ ਨੂੰ ਚਾਰ ਦਰਿੰਦੇ ਚੁੱਕ ਕੇ ਲੈ ਗਏ। ਉਸ 13 ਸਾਲ ਦੀ ਬੱਚੀ ਦੇ ਨਾਲ ਉਹਨਾਂ ਨੇ ਜਬਰ ਜਨਾਹ ਕੀਤਾ ਔਰ ਅਫਸੋਸ ਦੀ ਗੱਲ ਹੈ ਕਿ ਉਹਨਾਂ ਚਾਰਾਂ ਦੇ ਉੱਤੇ ਪਰਚਾ ਤੇ ਦਰਜ ਹੋਇਆ ਹੈ, ਪਰ Police ਵੱਲੋਂ ਕਿਸੇ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਫੜਨ ਵਾਸਤੇ ਨਹੀਂ ਕੀਤੀ ਜਾ ਰਹੀ। ਜੇਕਰ ਸੰਗਤ ਥਾਣੇ ਵਿੱਚ ਪਹੁੰਚ ਕਰਦੀ ਹੈ ਤਾਂ Police ਅਫਸਰ ਇਹ ਕਹਿ ਕੇ ਉਹਨਾਂ ਨੂੰ ਮੋੜ ਦਿੰਦੇ ਨੇ ਕਿ ਤੁਸੀਂ ਖਾਲਿਸਤਾਨੀ ਹੋ, ਤੁਹਾਡਾ ਖਾਲਿਸਤਾਨੀਆਂ ਦੇ ਨਾਲ ਸੰਬੰਧ ਹੈ। ਇਹ ਬਹੁਤ ਵੱਡੀ ਜ਼ਿਆਦਤੀ ਸਿੱਖਾਂ ਦੇ ਨਾਲ ਜਿਹੜੀ ਹੈ ਪੂਰੇ ਦੇਸ਼ ਵਿੱਚ ਹੋ ਰਹੀ ਹੈ। ਔਰ UP ਦੇ ਵਿੱਚ ਜਿੱਥੇ UP ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੁਣਿਆ ਜਾਂਦਾ ਹੈ ਕਿ ਜੇਕਰ ਇੱਕ ਚੌਂਕ ਦੇ ਵਿੱਚ ਕਿਸੇ ਦੇ ਨਾਲ ਕੋਈ ਜ਼ਿਆਦਤੀ ਕਰਦਾ ਹੈ ਤੇ ਦੂਜੇ ਚੌਂਕ ਦੇ ਵਿੱਚ ਉਹ ਗੋਲੀ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਸਿੱਖਾਂ ਵਾਸਤੇ ਉਹਦਾ ਜਿਹੜਾ ਇਹ ਐਲਾਨ ਸੀ ਉਹ ਕਿੱਥੇ ਗਿਆ ਕਿ ਅੱਜ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਕਿ ਉਸ ਬੱਚੀ ਦੇ ਨਾਲ ਜਬਰ ਜਨਾਹ ਹੋਏ ਨੂੰ ਤੇ Police ਆਨਾਕਾਨੀ ਕਰ ਰਹੀ ਹੈ, ਕਿਉਂਕਿ ਉਹ ਜਿਹੜੇ ਦੋਸ਼ੀ ਨੇ ਉਹ ਰਸੂਖਵਾਨ ਨੇ, ਉਹ ਕਿਸੇ ਵੱਡੇ ਘਰ ਨਾਲ, ਵੱਡੇ ਕਿਸੇ ਲੀਡਰ ਦੇ ਨਾਲ ਉਹ ਸੰਬੰਧ ਰੱਖਦੇ ਨੇ, ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਰਹੀ। ਇੱਕ ਹਫ਼ਤੇ ਦਾ ਅਲਟੀਮੇਟਮ ਸਕੱਤਰੇਤ Sri Akal Takht Sahib ਤੋਂ UP ਦੇ ਮੁੱਖ ਮੰਤਰੀ ਨੂੰ ਦਿੱਤਾ ਗਿਆ ਹੈ ਕਿ ਜੇਕਰ ਉਹ ਦਰਿੰਦੇ ਫੜ ਕੇ ਜੇਲ੍ਹ 'ਚ ਨਾ ਸੁੱਟੇ, ਉਹਨਾਂ ਤੇ ਕਾਰਵਾਈ ਨਾ ਕੀਤੀ ਗਈ ਤੇ ਇੱਕ ਹਫ਼ਤੇ ਤੋਂ ਬਾਅਦ ਫਿਰ ਖਾਲਸਾ ਪੰਥ ਆਪਣੇ ਤੌਰ ਤੇ ਜਿਹੜਾ ਸੰਘਰਸ਼ ਹੈ ਉਹਨੂੰ ਵਿੱਢੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh ਪੰਥ ਨੇ ਹਿੰਦੁਸਤਾਨ ਦੀ ਤਰੱਕੀ ਵਾਸਤੇ, ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਫਾਂਸੀਆਂ ਦੇ Sikh ਝੂਲੇ, ਕਾਲੇ ਪਾਣੀ ਵਰਗੀਆਂ ਜੇਲ੍ਹਾਂ ਕੱਟੀਆਂ, ਬਹੁਤ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ ਨੇ, ਘਰੋਂ ਬੇਘਰ ਹੋਏ, ਪਰ ਸਿੱਖਾਂ ਦੇ ਨਾਲ ਜ਼ੋਰ, ਜ਼ਬਰ, ਜ਼ੁਲਮ, ਜ਼ਿਆਦਤੀ ਦਾ ਦੌਰ ਕਿਤੇ ਵੀ ਥੰਮਣ ਦਾ ਨਾਂ ਨਹੀਂ ਲੈ ਰਿਹਾ। ਨਿਤ ਦਿਨ ਨਵੀਆਂ ਤੋਂ ਨਵੀਆਂ ਗੱਲਾਂ ਸੁਣਨ ਵਾਸਤੇ ਸਾਹਮਣੇ ਆਉਂਦੀਆਂ ਨੇ। ਕਿਤੇ ਸਿੱਖਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਕਿਤੇ ਸਿੱਖਾਂ ਨੂੰ ਕਕਾਰ ਪਾਉਣ ਤੋਂ ਵਰਜਿਤ ਕੀਤਾ ਜਾਂਦਾ ਹੈ। ਥਾਂ ਥਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਹੈ। ਪਰ ਦੁੱਖ ਹੈ ਕਿ ਹੁਣ ਤੱਕ ਕਿਸੇ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਬੇਅਦਬੀ ਦਾ ਸਾਜ਼ਿਸ਼ ਕਰਤਾ, ਕੋਈ ਦੋਸ਼ੀ ਹੈ, ਉਹ ਸਰਕਾਰਾਂ Sikh ਸੰਗਤਾਂ ਦੇ ਸਾਹਮਣੇ ਨਹੀਂ ਲਿਆ ਸਕੀਆਂ। ਜੇਕਰ ਸਰਕਾਰਾਂ ਨੇ ਆਪਣੇ ਇਸ ਰਵੱਈਏ ਨੂੰ ਨਾ ਬਦਲਿਆ ਤੇ ਫਿਰ ਖਾਲਸਾ ਪੰਥ ਨੂੰ ਇਹ ਸਾਰੇ ਫੈਸਲੇ ਆਪਣੇ ਤੌਰ ਤੇ ਕਰਨ ਵਾਸਤੇ ਮਜਬੂਰ ਹੋਣਾ ਪੈਣਾ। ਜਿਵੇਂ ਕਿ ਪਿਛਲੇ ਦਿਨੀ UP ਦੇ ਵਿੱਚ ਘਟਨਾ ਵਾਪਰੀ ਹੈ। ਦਾਸ 2 ਦਿਨ ਪਹਿਲਾਂ UP ਦੇ ਵਿੱਚ ਗੁਰਮਤਿ ਸਮਾਗਮ ਵਾਸਤੇ ਪਹੁੰਚਾ ਸੀ। ਉੱਥੋਂ ਦੀਆਂ ਸੰਗਤਾਂ ਨੇ ਦੱਸਿਆ ਕਿ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਹੈ ਕਿ ਪੂਰਨਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ Granthi Singh ਦੀ 13 ਸਾਲ ਦੀ ਬੱਚੀ, Granthi Singh ਸੋਦਾਰ ਰਹਿਰਾਸ ਸਾਹਿਬ ਦਾ ਸ਼ਾਇਦ ਪਾਠ ਕਰ ਰਹੇ ਸਨ ਤੇ ਉਹਨਾਂ ਦੀ 13 ਸਾਲ ਦੀ ਬੱਚੀ ਨੂੰ ਚਾਰ ਦਰਿੰਦੇ ਚੁੱਕ ਕੇ ਲੈ ਗਏ। ਉਸ 13 ਸਾਲ ਦੀ ਬੱਚੀ ਦੇ ਨਾਲ ਉਹਨਾਂ ਨੇ ਜਬਰ ਜਨਾਹ ਕੀਤਾ ਔਰ ਅਫਸੋਸ ਦੀ ਗੱਲ ਹੈ ਕਿ ਉਹਨਾਂ ਚਾਰਾਂ ਦੇ ਉੱਤੇ ਪਰਚਾ ਤੇ ਦਰਜ ਹੋਇਆ, ਪਰ Police ਵੱਲੋਂ ਕਿਸੇ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਫੜਨ ਵਾਸਤੇ ਨਹੀਂ ਕੀਤੀ ਜਾ ਰਹੀ। ਜੇਕਰ ਸੰਗਤ ਥਾਣੇ ਵਿੱਚ ਪਹੁੰਚ ਕਰਦੀ ਹੈ ਤਾਂ Police ਅਫਸਰ ਇਹ ਕਹਿ ਕੇ ਉਹਨਾਂ ਨੂੰ ਮੋੜ ਦਿੰਦੇ ਨੇ ਕਿ ਤੁਸੀਂ ਖਾਲਿਸਤਾਨੀ ਹੋ, ਤੁਹਾਡਾ ਖਾਲਿਸਤਾਨੀਆਂ ਦੇ ਨਾਲ ਸੰਬੰਧ ਹੈ। ਇਹ ਬਹੁਤ ਵੱਡੀ ਜ਼ਿਆਦਤੀ ਸਿੱਖਾਂ ਦੇ ਨਾਲ ਜਿਹੜੀ ਹੈ ਪੂਰੇ ਦੇਸ਼ ਵਿੱਚ ਹੋ ਰਹੀ ਹੈ। ਔਰ UP ਦੇ ਵਿੱਚ ਜਿੱਥੇ UP ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੁਣਿਆ ਜਾਂਦਾ ਕਿ ਜੇਕਰ ਇੱਕ ਚੌਂਕ ਦੇ ਵਿੱਚ ਕਿਸੇ ਦੇ ਨਾਲ ਕੋਈ ਜ਼ਿਆਦਤੀ ਕਰਦਾ ਹੈ ਤੇ ਦੂਜੇ ਚੌਂਕ ਦੇ ਵਿੱਚ ਉਹ ਗੋਲੀ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਸਿੱਖਾਂ ਵਾਸਤੇ ਉਹਦਾ ਜਿਹੜਾ ਇਹ ਐਲਾਨ ਸੀ ਉਹ ਕਿੱਥੇ ਗਿਆ ਕਿ ਅੱਜ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ ਕਿ ਉਸ ਬੱਚੀ ਦੇ ਨਾਲ ਜਬਰ ਜਨਾਹ ਹੋਏ ਨੂੰ ਤੇ Police ਆਨਾਕਾਨੀ ਕਰ ਰਹੀ ਹੈ, ਕਿਉਂਕਿ ਉਹ ਜਿਹੜੇ ਦੋਸ਼ੀ ਨੇ ਉਹ ਰਸੂਖਵਾਨ ਨੇ, ਉਹ ਕਿਸੇ ਵੱਡੇ ਘਰ ਨਾਲ, ਵੱਡੇ ਕਿਸੇ ਲੀਡਰ ਦੇ ਨਾਲ ਉਹ ਸੰਬੰਧ ਰੱਖਦੇ ਨੇ, ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਰਹੀ। ਇੱਕ ਹਫ਼ਤੇ ਦਾ ਅਲਟੀਮੇਟਮ ਸਕੱਤਰੇਤ Sri Akal Takht Sahib ਤੋਂ UP ਦੇ ਮੁੱਖ ਮੰਤਰੀ ਨੂੰ ਦਿੱਤਾ ਗਿਆ ਕਿ ਜੇਕਰ ਉਹ ਦਰਿੰਦੇ ਫੜ ਕੇ ਜੇਲ੍ਹ 'ਚ ਨਾ ਸੁੱਟੇ, ਉਹਨਾਂ ਤੇ ਕਾਰਵਾਈ ਨਾ ਕੀਤੀ ਗਈ ਤੇ ਇੱਕ ਹਫ਼ਤੇ ਤੋਂ ਬਾਅਦ ਫਿਰ ਖਾਲਸਾ ਪੰਥ ਆਪਣੇ ਤੌਰ ਤੇ ਜਿਹੜਾ ਸੰਘਰਸ਼ ਹੈ ਉਹਨੂੰ ਵਿੱਢੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।